ਚਹੇੜੂ ਪਿੰਡ ਦੀ ਕੈਂਡੀਡੇਟ ਖੜੀ ਆ ਪੰਜਾਂ ਪਿੰਡਾਂ ਚੋਂ। ਚਹੇੜੂ ਵਿੱਚ ਘੱਟੋ ਘੱਟ ਇਹਦਾ ਮਾਹੌਲ ਨਾ ਤੁਸੀਂ ਬਣਾਓ ਉਹਨੂੰ। ਉਹਦਾ ਆਪਾਂ ਜੇ ਹਾਰ ਵੀ ਗਏ, ਫਿਰ ਵੀ ਆਪਾਂ ਮੂੰਹ ਮੱਥੇ ਲੱਗਣਾ, ਪਿੰਡ ਦੇ ਰਹਿਣਾ। ਚਹੇੜੂ ਪਿੰਡ ਨੂੰ ਮੈਂ ਕਹਿ ਰਿਹਾ ਇਹ। ਬਾਕੀ ਪਿੰਡਾਂ ਨਾਲ ਤਾਂ ਚਲੋ ਜੋ ਪਾਰਟੀਆਂ ਸਾਰੇ ਉਮੀਦਵਾਰ ਖੜੇ ਕਰਦੇ, ਕਰਨੇ ਵੀ ਚਾਹੀਦੇ ਆ। ਮਾਹੌਲ ਕਾਫੀ ਗਰਮ ਆ, ਪਰਸੋਂ ਨੂੰ ਇਲੈਕਸ਼ਨ ਆ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੀ ਸਰਕਾਰ ਹੁੰਦੀ ਆ ਨਾ, ਜਿਹੜਾ ਮੌਜੂਦਾ ਸਰਕਾਰ ਹੈ ਜਾਂ ਜਿਹੜੀ ਹੋਰ ਵੀ ਕੋਈ ਹੋਵੇ, ਅਖੀਰਲੇ ਸਾਲ ਵਿੱਚ ਉਹ ਕੰਮ ਕਰਦੀ ਹੁੰਦੀ ਆ, ਫੰਡਸ ਵਗੈਰਾ ਦਿੰਦੀ ਆ, ਪੈਸੇ ਵਗੈਰਾ ਦਿੰਦੀ ਆ, ਉਹਨੂੰ ਹੀ ਜਿਤਾਉਣਾ ਚਾਹੀਦਾ ਮੇਰੇ ਹਿਸਾਬ ਨਾਲ। ਔਰ ਮੈਂ ਤੁਹਾਨੂੰ ਤੁਹਾਨੂੰ ਇੱਕ ਹੋਰ ਗੱਲ ਕਲੀਅਰ ਕਰ ਦਿਆਂ ਕਿ ਹੁਣ ਜਿਹੜੇ ਬਲਾਕ ਸੰਮਤੀ ਮੈਂਬਰ ਆ, ਉਹਨਾਂ ਨੂੰ ਪਾਵਰਸ ਦੇ ਦਿੱਤੀਆਂ ਗਈਆਂ ਕਿ ਉਹ ਪੈਸੇ ਜਿੱਦਾਂ ਉੱਪਰੋਂ ਆਉਂਦੇ ਗ੍ਰਾਂਟਾਂ ਵਗੈਰਾ, ਉਹਨਾਂ ਦੇ ਹੱਥਾਂ 'ਚ ਹੋਇਆ ਕਰਨਗੇ। ਇਹ ਇਸ ਇਸ ਵਾਰੀ ਇਹ ਐਲਾਨ ਹੋਇਆ। ਸਾਡੇ ਹੋਣਗੀਆਂ ਵੋਟਾਂ ਤਿੰਨ ਹਜ਼ਾਰ, ਸਾਢੇ ਤਿੰਨ ਹਜ਼ਾਰ ਜਿਹੜੀ ਕਾਊਂਟ ਹੋਣੀ ਹੈ। ਵੋਟਾਂ ਤਾਂ ਬਹੁਤ ਹੁੰਦੀਆਂ, ਪਰ ਇਹ 'ਚ ਬੱਚੇ ਲੋਕ ਬਹੁਤ ਘੱਟ ਇੰਟਰਸਟਡ ਹੁੰਦੇ ਵੋਟਾਂ 'ਚ, ਇੰਨੇ ਕੁ ਪਰਸੈਂਟ ਹੁੰਦੀਆਂ ਹੁੰਦੀਆਂ। ਔਰ ਅਸੀਂ ਹੋਪ ਕਰਦੇ ਹਾਂ we will we should be win winner.
So block ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਮੇਰੇ ਨਾਲ ਕੈਮਰੇ ਤੇ ਮੌਜੂਦ ਹੈਗੇ ਆ ਸਰਦਾਰ ਸਰਵਣ ਸਿੰਘ ਦਿਓ, ਜੋ ਕਿ ਮੌਜੂਦਾ ਸਰਪੰਚ ਚਹੇੜੂ ਹੈਗੇ ਔਰ ਉਹ ਆਪ ਆਗੂ ਹੈਗੇ ਆ। ਦੇਖਦੇ ਹਾਂ ਇਹਨਾਂ ਦਾ ਕੀ ਕਹਿਣਾ ਹੈਗਾ ਇਹਨਾਂ ਚੋਣਾਂ ਨੂੰ ਲੈ ਕੇ। ਸਰ, ਚੈਨਲ ਸਵਾਗਤ ਹੈ।
Thank you.
ਇਹ ਮਾਹੌਲ ਕਾਫੀ ਗਰਮਾਹਟ ਤੇ ਹੈਗਾ, ਜੋਬਨ ਤੇ ਹੈਗਾ ਵਾ। ਵੱਖੋ ਵੱਖਰੇ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ, ਰਵਾ- ਕੁਝ ਰਵਾਇਤੀ ਪਾਰਟੀਆਂ ਵੱਲੋਂ ਪਿੰਡਾਂ ਵਿੱਚ ਜਾ ਕੇ ਚੋਣ ਪ੍ਰਚਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈਗਾ ਵਾ। ਤੁਹਾਡੇ ਵੱਲੋਂ ਅ, ਕਿਸ- ਕੀ ਕਹਿਣਾ ਹੈਗਾ ਇਸ ਚੋਣਾਂ ਨੂੰ ਲੈ ਕੇ?
ਦੇਖੋ, ਅਸੀਂ ਵੀ ਹੁਣੇ ਹੀ ਇੱਕ ਮੀਟਿੰਗ ਤੋਂ ਆਏ ਆ ਨੰਗਲ ਮੱਝੇ ਤੋਂ, ਤੇ ਸਾਡੇ ਪਿੰਡ ਵੀ ਕਾਂਗਰਸ ਦੀ ਮੀਟਿੰਗ ਹੋ ਰਹੀ ਸਵੇਰੇ। ਮਾਹੌਲ ਕਾਫੀ ਗਰਮ ਆ, ਪਰਸੋਂ ਨੂੰ ਇਲੈਕਸ਼ਨ ਆ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੀ ਸਰਕਾਰ ਹੁੰਦੀ ਆ ਨਾ, ਜਿਹੜਾ ਮੌਜੂਦਾ ਸਰਕਾਰ ਹੈ ਜਾਂ ਜਿਹੜੀ ਹੋਰ ਵੀ ਕੋਈ ਹੋਵੇ, ਅਖੀਰਲੇ ਸਾਲ ਵਿੱਚ ਉਹ ਕੰਮ ਕਰਦੀ ਹੁੰਦੀ ਆ, ਫੰਡਸ ਵਗੈਰਾ ਦਿੰਦੀ ਆ, ਪੈਸੇ ਵਗੈਰਾ ਦਿੰਦੀ ਆ, ਉਹਨੂੰ ਹੀ ਜਿਤਾਉਣਾ ਚਾਹੀਦਾ ਮੇਰੇ ਹਿਸਾਬ ਨਾਲ। ਬਾਕੀ ਇੱਕ ਚੀਜ਼ ਮੈਂ ਹੋਰ ਬਹੁਤ ਜ਼ਰੂਰੀ ਕਹੂੰਗਾ, ਹਰੇਕ ਸੰਮਤੀ ਵਿੱਚ ਚਾਰ ਪਿੰਡ, ਤਿੰਨ ਪਿੰਡ, ਸਾਡੇ 'ਚ ਪੰਜ ਪਿੰਡ ਆ। ਅਸੀਂ ਜੇ ਇਸ ਪਿੰਡ ਦਾ ਕੈਂਡੀਡੇਟ ਖੜਾ ਹੋਵੇ, ਪਿੰਡ ਨੂੰ ਉਹਦੇ ਮਗਰ ਖੜਨਾ ਚਾਹੀਦਾ, ਉਹਨੂੰ ਪਾਰਟੀ ਬਾਜੀ 'ਚ ਨਹੀਂ ਜਾਣਾ ਚਾਹੀਦਾ, ਕਿਉਂਕਿ ਪਾਰਟੀ ਜਿਹੜੇ ਦੂਸਰੇ ਪਿੰਡ ਆ, ਉਹਨਾਂ ਉਹਨਾਂ ਬੰਦਿਆਂ ਤੁਹਾਡੇ ਕੰਮ ਨਹੀਂ ਆਉਣਾ। ਤੁਹਾਡੇ ਪਿੰਡ ਦੇ ਬੰਦੇ ਨੇ ਜਿੱਤ ਕੇ ਤੁਹਾਡੇ ਕੰਮ ਉਹਨੇ ਆਉਣਾ। ਔਰ ਮੈਂ ਤੁਹਾਨੂੰ ਤੁਹਾਨੂੰ ਇੱਕ ਹੋਰ ਗੱਲ ਕਲੀਅਰ ਕਰ ਦਿਆਂ ਕਿ ਹੁਣ ਜਿਹੜੇ ਬਲਾਕ ਸੰਮਤੀ ਮੈਂਬਰ ਆ, ਉਹਨਾਂ ਨੂੰ ਪਾਵਰਸ ਦੇ ਦਿੱਤੀਆਂ ਗਈਆਂ ਕਿ ਉਹ ਪੈਸੇ ਜਿੱਦਾਂ ਉੱਪਰੋਂ ਆਉਂਦੇ ਗ੍ਰਾਂਟਾਂ ਵਗੈਰਾ, ਉਹਨਾਂ ਦੇ ਹੱਥਾਂ 'ਚ ਹੋਇਆ ਕਰਨਗੇ। ਹੁਣ ਇਹ ਇਸ ਇਸ ਵਾਰੀ ਇਹ ਐਲਾਨ ਹੋਇਆ। ਸੋ ਮੈਂ ਇਹ ਕਹੂੰਗਾ ਕਿ ਪਹਿਲੀ ਗੱਲ ਤਾਂ ਆਪਣੇ ਪਿੰਡ ਨੂੰ ਫਸਟ ਰੱਖੋ। ਦੂਜੀ ਗੱਲ, ਜਿਹੜੀ ਮੌਕੇ ਦੀ ਸਰਕਾਰ ਆ, ਉਹਨੇ ਅਖੀਰਲੇ ਸਾਲ ਦੇ ਵਿੱਚ ਜਿਹੜਾ ਕਿ ਸਾਲ ਸਵਾ ਸਾਲ ਰਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਉਹਨੀ ਹੀ ਫੰਡ ਵੰਡਣੇ ਆ, ਉਹਨੀ ਪੈਸੇ ਦੇਣੇ ਆ, ਉਹਨਾਂ ਨੂੰ ਹੀ ਜਿਤਾਓ। ਬਾਕੀ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਇਮਾਨਦਾਰੀ ਨਾਲ ਜੋ ਵੀ ਆ, ਗਲਤ ਵੋਟਾਂ ਉਹ ਕਰਨਾ, ਜੇ ਕਰਨਾ, ਮੈਂ ਆਪਣੇ ਪਿੰਡ ਦੇਖ ਰਿਹਾ ਬਹੁਤ ਕੁਝ।
ਮੈਂ ਆਪਣੇ ਪਿੰਡ ਦੀ ਗੱਲ ਕਰ ਰਿਹਾ, ਗੱਲ ਚੋਂ ਗੱਲ ਹੈ ਕਿ ਥੋੜੀ ਇੱਕ ਸਰਵੇ ਕੀਤਾ ਸੀਗਾ ਅਸੀਂ ਕਿ ਮੀਡੀਆ ਸਰਵੇ ਕੀਤਾ ਕਿ ਥੋੜੀ ਹਵਾ ਤੁਹਾਡੇ ਉਲਟ ਚੱਲ ਰਹੀ ਹੈਗੀ, ਕੀ ਖਿਆਲ ਹੈ?
ਨਹੀਂ ਜੀ ਨਹੀਂ, ਸਰਵੇ ਕਦੀ ਸਹੀ ਨਹੀਂ ਹੁੰਦਾ ਹੁੰਦਾ। ਸਰਵੇ ਤਾਂ ਵਿੱਚ ਹੁਣ ਜਦੋਂ ਅਹ, ਆਮ ਆਦਮੀ ਸਰਕਾਰ ਬਣੀ ਆ ਚਾਰ ਸਾਲ ਪਹਿਲਾਂ, ਸਾਢੇ ਤਿੰਨ ਸਾਲ ਪਹਿਲਾਂ, ਉਦੋਂ ਕਿ ਸਰਵੇ ਕੀਤਾ ਸੀ ਮੈਂ ਬਾਨਵੇਂ ਐਮਐਲਏ ਬਣਨੇ ਆ। ਸਰਵੇ ਤਾਂ ਮੌਕੇ ਤੇ ਦੱਸਦਾ ਜੀ। ਸਰਵੇ ਮੈਂ ਦੇਖਿਆ, ਮੈਂ ਕੱਲ ਖੰਗੂੜੀ ਸੀਗੇ, ਅੱਜ ਨੰਗਲ ਮੱਝੇ ਆਇਆ, ਮੈਨੂੰ ਪਤਾ ਹਵਾ ਸਾਡੇ ਹੱਕ 'ਚ ਹੀ ਆ।
ਸੋ ਸੋ ਅ, ਜਾਣਕਾਰੀ ਥੋੜੀ ਦਓਗੇ ਕਿ ਕਿੰਨੇ ਚਹੇੜੂ ਜ਼ੋਨ ਦੇ ਅੰਡਰ ਕਿੰਨੇ ਪਿੰਡ ਆਉਂਦੇ ਹੈਗੇ ਔਰ ਕਿੰਨੀਆਂ ਕੁ ਲਗਭਗ ਵੋਟਾਂ ਹੈਗੀਆਂ ਵਾ, ਉਹ ਕਿੰਨੀ ਕੁ ਪੋਲਿੰਗ ਹੋਣ ਦੀ ਸੰਭਾਵਨਾ ਹੁੰਦੀ ਹੈਗੀ ਇਹਨਾਂ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ?
ਸਾਡਾ ਜਿਹੜਾ ਜ਼ੋਨ ਹੈ ਨੰਬਰ ਬਾਰਾਂ ਨਾ, ਇਹ ਨੰਗਲ ਮੱਝੇ ਦੇ ਨਾਂ ਤੇ ਥੱਲੇ ਪੰਜ ਪਿੰਡ ਆ। ਨੰਗਲ ਮੱਝਾ, ਕਾਂਚੀ ਨਗਰ, ਫੇਰ ਹੈਗਾ ਆ ਖੰਗੂੜਾ, ਸਾਡਾ ਚਹੇੜੂ ਤੇ ਕਿਸ਼ਨਪੁਰ, ਜਿਹੜਾ ਜਿਹਨੂੰ ਸਲੇਮਪੁਰ ਵੀ ਕਹਿੰਦੇ ਆ। ਸਾਡੇ ਹੋਣਗੀਆਂ ਵੋਟਾਂ ਤਿੰਨ ਕੁ ਹਜ਼ਾਰ, ਸਾਢੇ ਤਿੰਨ ਹਜ਼ਾਰ ਜਿਹੜੀ ਕਾਊਂਟ ਹੋਣੀ ਆ। ਵੋਟਾਂ ਤਾਂ ਬਹੁਤ ਹੁੰਦੀਆਂ, ਪਰ ਇਹ 'ਚ ਵਿੱਚ ਲੋਕ ਬਹੁਤ ਘੱਟ ਇੰਟਰਸਟਡ ਹੁੰਦੇ ਵੋਟਾਂ 'ਚ, ਇੰਨੇ ਕੁ ਪਰਸੈਂਟ ਹੁੰਦੀਆਂ ਹੁੰਦੀਆਂ। ਔਰ ਅਸੀਂ ਹੋਪ ਕਰਦੇ ਹਾਂ we will we should be win winner, but ਬਾਕੀ ਇਸ ਤਰ੍ਹਾਂ
ਸੋ ਸਰਪੰਚ ਸਾਹਿਬ, ਇਹ ਕੀ ਕਾਰਨ ਹੁੰਦੇ ਹੈ? ਗੱਲ ਚੋਂ ਗੱਲ ਹੈ ਕਿ ਜਿਵੇਂ ਅ, ਹੋ- ਦੂਸਰੀਆਂ ਇਲੈਕਸ਼ਨ ਨੂੰ ਲੈ ਕੇ ਲੋਕਾਂ ਦਾ ਰੁਝਾਨ ਕਾਫੀ ਜ਼ਿਆਦਾ ਹੁੰਦਾ ਹੈਗਾ ਵਾ, ਖਾਸ ਤੌਰ ਤੇ ਸਰਪੰਚ ਨੂੰ ਲੈ ਕੇ, ਕਿਉਂਕਿ ਉਹ ਵੀ ਪਿੰਡਾਂ ਦੀਆਂ ਵੋਟਾਂ ਹੁੰਦੀਆਂ ਹੈਗੀਆਂ, ਲੇਕਿਨ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਲੋਕੀ ਇੰਨਾ ਰੁਝਾਨ ਨਹੀਂ ਦਿਖਾਉਂਦੇ।
ਇਹਦੇ ਬਾਰੇ ਬਾਹਲਾ ਪਤਾ ਨਹੀਂ ਲੋਕਾਂ ਨੂੰ ਜੀ। ਸਰਪੰਚਾਂ ਪੰਚਾਂ ਦੇ ਜਿਹੜਾ ਵੋਟਾਂ ਹੁੰਦੀਆਂ ਉਹ ਪਤਾ ਹੁੰਦਾ, ਸਾਡੇ ਪਿੰਡ ਦਾ ਪੰਚ ਆ, ਸਰਪੰਚ ਆ। ਇਹਦੇ ਬਾਰੇ ਇੱਕ ਤਾਂ ਚਾਰ ਪੰਜ ਪਿੰਡ ਹੁੰਦੇ ਆ, ਪਤਾ ਹੀ ਨਹੀਂ ਹੁੰਦਾ ਵੀ ਕੌਣ ਕਿਹੜੇ ਪਿੰਡ ਦਾ ਕੀ ਕਿੱਦਾਂ ਖੜਾ, ਕਿਹੜੀ ਪਾਰਟੀ 'ਚੋਂ ਖੜਾ। ਇਸ ਕਰਕੇ ਹੁਣ ਥੋੜਾ ਲੋਕਾਂ ਨੂੰ ਪਤਾ ਲੱਗ ਗਿਆ, ਪਰ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ, ਕਿਉਂਕਿ ਪਿਛਲੀਆਂ ਜਿਹੜੀਆਂ ਅਹ, ਸੀਗੀਆਂ ਉਹ ਵੀ ਮੈਂ ਆਪਣੇ ਪਿੰਡੋਂ ਲੇਡੀ ਖੜੀ ਕੀਤੀ ਸੀਗੀ ਸੀਮਾ ਰਾਣੀ, ਤੇ ਜਿਤਾਈ ਸੀਗੀ। ਹਾਲਾਂਕਿ ਵੋ- ਜਿਹੜੇ ਵਿਰੋਧੀ ਸੀ, ਰਿਜ਼ਲਟ ਵਾਲੇ ਦਿਨ ਉਹ ਉੱਥੇ ਭੰਗੜਾ ਪਾਉਣ ਨੂੰ <laughs> ਲੈ ਕੇ ਗਏ ਸੀ, ਟੀਮ ਵੀ ਲੈ ਕੇ ਗਏ ਸੀ ਤੇ ਸਭ ਕੁਝ ਨਾ, ਢੋਲ ਢਾਲ, ਲੇਕਿਨ ਨਹੀਂ, ਫਿਰ ਵੀ ਜਿੱਤ ਗਏ ਸੀ। ਐਤਕੀ ਵੀ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਜਿੱਤਾਂਗੇ। ਬਾਕੀ ਮੈਂ ਪਿੰਡ ਆਪਣੇ ਚਹੇੜੂ ਪਿੰਡ ਨੂੰ ਫੇਰ ਰਿਕੁਐਸਟ ਕਰੂੰਗਾ ਕਿ ਆਪਣੇ ਪਿੰਡ ਦੀ ਕੈਂਡੀਡੇਟ ਖੜੀ ਪੰਜਾਂ ਪਿੰਡਾਂ ਚੋਂ, ਚਹੇੜੂ ਪਿੰਡ ਦੀ ਕੈਂਡੀਡੇਟ ਖੜੀ ਆ ਪੰਜਾਂ ਪਿੰਡਾਂ ਚੋਂ, ਚਹੇੜੂ ਵਿੱਚ ਘੱਟੋ ਘੱਟ ਇਹਦਾ ਮਾਹੌਲ ਨਾ ਤੁਸੀਂ ਬਣਾਓ ਉਹਨੂੰ। ਉਹ ਆਪਾਂ ਜੇ ਹਾਰ ਵੀ ਗਏ ਫਿਰ ਵੀ ਆਪਾਂ ਮੂੰਹ ਮੱਥੇ ਲੱਗਣਾ, ਪਿੰਡ ਦੇ ਰਹਿਣਾ। ਚਹੇੜੂ ਪਿੰਡ ਨੂੰ ਮੈਂ ਕਹਿ ਰਿਹਾ ਇਹ, ਬਾਕੀ ਪਿੰਡਾਂ ਨਾਲ ਤਾਂ ਚਲੋ ਜੋ ਪਾਰਟੀਆਂ ਸਾਰੇ ਉਮੀਦਵਾਰ ਖੜੇ ਕਰਦੇ, ਕਰਨੇ ਵੀ ਚਾਹੀਦੇ ਆ। ਮੈਂ ਆਪਣੇ ਪਿੰਡ ਨੂੰ ਇਹ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਕਿ ਆਪਣੇ ਪਿੰਡ ਦੇ ਬੰਦੇ ਨੂੰ ਜਿਤਾਓ, ਆਪਣੇ ਪਿੰਡ ਦੀ ਲੇਡੀ ਨੂੰ ਜਿਤਾਓ। ਬਾਕੀ ਪਾਰਟੀਆਂ ਪੂਰਟੀਆਂ ਭਾਵੇਂ ਚੱਲਦੀਆਂ ਰਹਿੰਦੀਆਂ, ਉਹ ਚੱਲਦਾ ਰਹਿਣਾ ਸਾਰਾ ਕੰਮ। ਇਸ ਕਰਕੇ ਮੈਂ ਫੇਰ ਰਿਕੁਐਸਟ ਕਰੂੰਗਾ ਚਹੇੜੂ ਪਿੰਡ ਨੂੰ ਸਪੈਸ਼ਲੀ, ਬਾਕੀ ਪਿੰਡਾਂ ਤਾਂ ਪਾਉਣੀਆਂ ਪਾਰਟੀ ਦੇ, ਅਸੀਂ ਸਾਨੂੰ ਚਾਹੀਦਾ ਸਾਡੇ ਪਿੰਡ ਦੇ ਕੈਂਡੀਡੇਟ ਕਰਕੇ।
ਗੱਲਬਾਤ ਲਈ ਧੰਨਵਾਦ। ਸੋ ਸਾਥੀਓ, ਇਸ ਸਨ ਸਰਦਾਰ ਸਰਬਜੀਤ ਸਿੰਘ ਜੋ ਮੌਜੂਦਾ ਸਰਪੰਚ ਚਹੇੜੂ ਔਰ ਉੱਘੇ ਆਪ ਆਗੂ ਵੀ ਹੈਗੇ ਆ, ਜਿਨ੍ਹਾਂ ਦਾ ਅ, ਪਿੰਡ ਦੇ ਵਿਕਾਸ ਕਾਰਜਾਂ ਵਿੱਚ ਅਹਿਮ ਸ਼ਮੂਲੀਅਤ ਰਹੀ ਹੈਗੀ ਆ। ਹਮੇਸ਼ਾ ਹੀ ਉਹ ਪਹਿਲ ਦੇ ਆਧਾਰ ਤੇ ਕੋਲੋਂ ਪੈਸੇ ਲਗਾ ਕੇ ਵੀ ਇਹਨਾਂ ਨੇ ਜਿਹੜੇ ਹੈਗੇ ਆ ਪਿੰਡ ਦੇ ਵਿਕਾਸ ਕਾਰਜ ਕੀਤੇ ਹੈਗੇ ਆ, ਜਿਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਅਸੀਂ ਆਪਣੀਆਂ ਵੀਡੀਓਜ਼ ਦੇ ਰਾਹੀਂ ਪਹਿਲਾਂ ਵੀ ਸਮੇਂ-ਸਮੇਂ ਤੇ ਦਿਖਾਉਂਦੇ ਰਹੇ ਹੈਗੇ ਆ। ਫ- ਬਾਕੀ ਅ, ਜ- ਜਿੱਤ ਔਰ ਹਾਰ ਦਾ ਫੈਸਲਾ ਜਿਹੜਾ ਹੈਗਾ ਵਾ ਇਹ ਸਤਾਰਾਂ ਅ, ਜਿਹੜਾ ਦਸੰਬਰ ਦਾ।